ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਲੋ ਲੋ ਕੀ ਹੁੰਦੀ ਹੈ ਅਤੇ ਇਸ ਦਾ ਜੋ ਕਾਰਨ ਕੀ ਹੈ ਅਤੇ ਇਸ ਦੇ ਫਾਇਦੇ ਕੀ ਨੇ। ਉਹ ਦੱਸਦੇ ਕਿ ਲੋ ਇੱਕ ਅਜਿਹੀ ਚੀਜ਼ ਹੈ ਜੋ ਕਿ ਇਸ ਨੂੰ ਅਸੀਂ heatwave ਜਾਂ ਗਰਮ ਲਹਿਰ ਕਹਿੰਦੇ ਹਾਂ। ਇਹ ਲਗਭਗ ਮਈ ਜੂਨ ਦੇ ਦੋ ਤਿੰਨ ਦੋ ਤਿੰਨ ਮਹੀਨਿਆਂ ਵਿੱਚ ਹੀ ਵਗਦੀ ਹੈ, ਜੋ ਕਿ ਪੂਰੇ ਦੋ ਮਹੀਨੇ 'ਤੇ ਜੋ ਕਿ ਪੂਰੇ ਸਿਖਰਾਂ 'ਤੇ ਹੁੰਦੇ ਨੇ। ਜਦੋਂ ਤਾਪਮਾਨ ਚਾਲੀ ਜਾਂ ਚਾਲੀ ਡਿਗਰੀ ਜਾਂ ਪੰਤਾਲੀ ਡਿਗਰੀ ਤੋਂ ਕ੍ਰੋਸ ਕਰ ਜਾਵੇ ਤਾਂ ਉਸਨੂੰ ਅਸੀਂ ਲੋ ਦੀ ਸਥਿਤੀ ਵਿੱਚ ਗਿਣਦੇ ਹਾਂ। ਜੋ ਕਿ ਹੁਣ ਅਸੀਂ ਜੋ ਕਿ ਸਾਡਾ ਉੱਤਰ ਭਾਰਤ ਹੈ, ਲਗਭਗ ਪੂਰਾ ਮੈਦਾਨੀ ਇਲਾਕਾ ਪਹਾੜਾਂ ਦੇ ਨਾਲ ਪੈਂਦਾ, ਉਹ ਹੁਣ ਜੋ ਕਿ ਲੋ ਦੌਰ ਵਿੱਚ ਗੁਜ਼ਰ ਰਿਹਾ ਹੈ ਅਤੇ ਇਹ ਲਗਭਗ ਕੱਲ੍ਹ ਦਾ ਲੋ ਦਾ ਦਿਨ ਆਖਰੀ ਹੋਵੇਗਾ। ਇਹ ਦੱਸਦੇ ਕਿ ਲੋ ਵਗਦੀ ਕਿਵੇਂ? ਜਦੋਂ ਵੀ ਦੱਖਣ ਪੱਛਮੀ ਹਵਾਵਾਂ ਜੋ ਕਿ rajasthan ਅਤੇ thar_desert ਮਰੁਥਲ ਦੇ ਰੇਤਾਂ ਤੋਂ ਹੋ ਕੇ ਗੁਜ਼ਰਦੀ, thar_desert ਮਰੁਥਲ ਜੋ ਕਿ rajasthan ਦਾ ਇੱਕ ਅਜਿਹਾ ਇਲਾਕਾ ਹੈ ਜਿੱਥੇ ਹਮੇਸ਼ਾ ਗਰਮੀ ਰਹਿੰਦੀ ਹੈ, ਜਿੱਥੇ ਨਾ ਕੋਈ ਦਰੱਖਤ ਹੈ, ਨਾ ਕੁਝ ਛੱਪੜ, ਨਾ ਕੋਈ ਪਾਣੀ, ਜਿੱਥੇ ਚਾਰੇ ਪਾਸੇ ਰੇਤਾ ਹੀ ਰੇਤਾ ਹੈ। ਰੇਤੇ 'ਤੇ ਪਤਾ ਹੀ ਜੇ ਧੁੱਪ ਪੈਂਦੀ ਹੈ ਤਾਂ ਕਿੰਨਾ ਜੋ ਕਿ ਉਹ ਪਰੇਸ਼ਾਨ ਕਰਦੀ ਹੈ। ਉੱਥੇ ਜੋ ਕਿ ਹਮੇਸ਼ਾ ਤਾਪਮਾਨ ਲਗਭਗ ਸੰਤਾਲੀ ਡਿਗਰੀ, ਕਦੇ ਅਠਤਾਲੀ, ਕਦੇ ਉਣੰਜਾ ਹੁੰਦਾ ਰਹਿੰਦਾ। ਤੋਂ ਜਦੋਂ ਵੀ ਉਹ ਰੇਤਾ ਹਵਾ ਵਿੱਚ ਉੱਡ ਕੇ ਕਿਸੇ ਦੂਜੇ ਇਲਾਕੇ ਵਿੱਚ ਪਹੁੰਚਦਾ ਤਾਂ ਉੱਥੇ ਜੋ ਕਿ ਅਸਮਾਨ ਵਿੱਚ ਕੱਖ ਜਾਂ ਗਹਿਰ ਦੀ ਚਾਦਰ ਵਿਛ ਜਾਂਦੀ ਹੈ, ਜੋ ਕਿ ਅਸੀਂ ਕਹਿੰਦੇ ਹਾਂ ਕਿ ਇਸ ਕਿੰਨੀ ਅਸਮਾਨ ਵਿੱਚ ਖੱਖ ਚੜ੍ਹੀ ਹੈ ਜਾਂ ਕਿੰਨਾ ਇਸ ਨੂੰ ਗਹਿਰ ਚੜ੍ਹੀ ਹੈ। ਅਸੀਂ ਕਹਿੰਦੇ ਹਾਂ ਕਿ ਹੁਣ ਜੋ ਕਿ ਮੌਸਮ ਵਿੱਚ ਕਿੰਨੀ ਜੋ ਕਿ ਖਰਾਬੀ ਹੋਵੇਗੀ। ਅਤੇ ਪਰੰਤੂ ਇਹ ਜੋ ਅਸੀਂ ਹਵਾਵਾਂ ਵਿੱਚ ਅਸੀਂ ਕੋਈ ਵੀ ਹਵਾ ਵਿੱਚ ਹੱਥ ਫੇਰਦੇ ਹਾਂ ਤਾਂ ਉਹ ਜੋ ਕਿ ਉੱਡਦੀ ਮਿੱਟੀ ਹੈ ਸਾਡੇ ਹੱਥਾਂ 'ਤੇ ਆ ਕੇ ਲੱਗਦੀ ਹੈ। ਸਾਨੂੰ ਜੋ ਕਿ ਉੱਥੇ ਪੂਰੀ ਐਨ ਉਦੋਂ ਅਣਖ ਅਣਖਤ ਆਉਂਦੀ ਹੈ ਜਾਂ ਪੂਰਾ ਹੋਰੀ ਫੀਲ ਹੁੰਦਾ, ਜਿਵੇਂ ਅਸੀਂ ਪਤਾ ਨਹੀਂ ਕਿਸੇ ਜੋ ਕਿ ਹੱਥ ਵਿੱਚ ਵੀ ਕੋਈ ਚੀਜ਼ ਜਾਂ ਕੋਈ ਚੀਜ਼ ਕਿਚ ਕਿਚ ਖਾਣੇ ਵਿੱਚ ਕਚ ਕਚ ਕਰਦੀ ਹੋਵੇ, ਤਾਂ ਉਦੋਂ ਇਹ ਜੋ ਕਿ ਇਹ ਲੋ ਦਾ ਕਾਰਨ ਹੁੰਦਾ। ਅਤੇ ਲੋ ਦਾ ਕਾਰਨ ਉਦੋਂ ਹੁੰਦਾ ਜਦੋਂ ਅਸੀਂ ਲੋ ਦਾ ਦੇ ਹਾਨੀਕਾਰਕ ਪ੍ਰਭਾਵ ਇਹ ਨੇ ਕਿ ਜੇ ਕਿਸੇ ਨੂੰ ਦੁਪਹਿਰੇ ਵੇਲੇ ਕੋਈ ਵੀ ਬਿਨਾਂ ਇਨਸਾਨ ਭੁੱਖਾ ਤਿਹਾਇਆ ਬਾਹਰ ਜਾਵੇ ਤਾਂ ਤਾਪਮਾਨ ਪੰਤਾਲੀ ਡਿਗਰੀ ਤੋਂ ਕ੍ਰੋਸ ਕਰ ਜਾਵੇ ਤਾਂ ਉਸਨੂੰ ਗਰਮੀ ਲੱਗਣੀ ਪੂਰੀ ਪੂਰੀ ਜ਼ਰੂਰੀ ਬਣ ਜਾਂਦੀ ਹੈ। ਅਤੇ ਇਸ ਦਾ ਮੁੱਖ ਕਾਰਨ ਲਾਭ ਇਹ ਹੈ ਕਿ ਇਹ mansoon ਸੀਜ਼ਨ ਵਿੱਚ ਬਹੁਤ ਤੇਜ਼ੀ ਨਾਲ ਅੱਗੇ ਵਧਾਉਣ ਵਿੱਚ ਹੈਲਪ ਕਰਦੀ ਹੈ, ਕਿਉਂਕਿ ਇਸ ਵਿੱਚ ਜੋ ਕਿ ਨਮੀ ਮਾਤਰਾ ਘਟਾਉਂਦੀ ਹੈ। ਜਦੋਂ ਵੀ ਇਹ ਨਮੀ ਮਾਤਰਾ ਘਟੇਗੀ ਤਾਂ ਉਦੋਂ ਜੋ ਕਿ mansoon ਨਾਲ ਜੋ ਕਿ ਬਲ ਮਿਲੇਗਾ, ਉਹ ਜੋ ਕਿ ਉਹਨੇ ਛੇਤੀ ਛੇਤੀ ਭੱਜ ਕੇ ਉੱਥੇ ਕਿਤੇ ਉਹ ਤੋਂ ਉਦੋਂ ਜੋ ਕਿ ਪ੍ਰੀ mansoon ਸੀਜ਼ਨ ਦੇ ਵਿੱਚ ਮੀਂਹ ਜੋ ਕਿ ਪੈਣੇ ਲਾਜ਼ਮੀ ਹੁੰਦੇ ਨੇ, ਜੋ ਕਿ ਪੈਂਦੇ ਵੀ ਨੇ, ਅਤੇ ਜਿਸ ਕਰਕੇ mansoon ਦਾ ਆਉਣਾ ਜੋ ਕਿ ਜਾਂ ਲੋ ਦਾ ਵਗਣਾ ਬਹੁਤ ਜ਼ਰੂਰੀ ਹੈ। ਜਾਂ ਜਿੰਨੀ ਜ਼ਿਆਦਾ ਗਰਮੀ ਪਵੇਗੀ, ਉਨੀ ਜ਼ਿਆਦਾ mansoon ਅੱਗੇ ਭੱਜ ਭੱਜ ਕੇ ਆਪਣੇ ਮੈਦਾਨੀ ਇਲਾਕਿਆਂ ਤੱਕ ਆਵੇਗੀ। ਧੰਨਵਾਦ ਜੀ।